ਰੈਡੀ। ਪੱਥਰ ਘੜ ਕੇ ਜਾਂ ਇੱਟਾਂ ਪਕਾ ਕੇ ਤਿਆਰ ਪੁਰਾਤਨ ਇਮਾਰਤਾਂ ਮਨੁੱਖ ਨੇ ਜਿੱਥੇ ਸਿਰ ਢਕਣ ਅਤੇ ਸੁਰੱਖਿਆ ਲਈ ਬਣਾਈਆਂ, ਉੱਥੇ ਇਹਨਾਂ ਦੁਆਰਾ ਆਪਣੀ ਸਮਝ ਦੀ ਸਮਰੱਥਾ ਦਾ ਚਿਰਸਥਾਈ ਸਿਰਜਣਾਤਮਿਕ ਪ੍ਰਭਾਵ ਵੀ ਅਗਲੀਆਂ ਪੀੜ੍ਹੀਆਂ ਨੂੰ ਦਿੱਤਾ। 70 ਕੁ ਹਜ਼ਾਰ ਸਾਲ ਪਹਿਲਾਂ ਜਦੋਂ ਮਨੁੱਖੀ ਸਮਝ ਦਾ ਵਿਕਾਸ ਸ਼ੁਰੂ ਹੋਇਆ, ਤਦ ਤੋਂ ਹੀ ਮਨੁੱਖ ਦੇ ਦਿਮਾਗ ਵਿੱਚ ਕਾਲਪਨਿਕ ਕਾਰਜਾਂ ਦੀ ਸ਼ੁਰੂਆਤ ਹੋਈ। ਅਜੋਕੇ ਸੰਸਾਰ ਦਾ ਪਲ-ਪਲ ਬਦਲਦਾ ਸਰੂਪ, ਕਦੇ-ਕਦਾਈਂ ਕੁਦਰਤ ਤੋਂ ਪਾਰ ਜਾ ਕੇ ਕੀਤਾ ਵਿਕਾਸ, ਕਦੇ-ਕਦਾਈਂ ਘਾਣ ਇਸੇ ਕਲਪਨਾ ਦੀ ਹੀ ਦੇਣ ਹਨ। ਫਲ, ਸਬਜ਼ੀਆਂ ਅਤੇ ਮੂਲ ਕੰਦ ਖਾਣ ਵਾਲਾ ਆਦਿ ਮਨੁੱਖ ਜਦੋਂ ਸ਼ਿਕਾਰ ਕਰਕੇ ਭੁੰਨਿਆ ਮਾਸ ਖਾਣ ਲੱਗ ਪਿਆ ਤਾਂ ਉਸ ਨੂੰ ਭੁੱਖ ਤੋਂ ਕੁਝ ਰਾਹਤ ਮਿਲੀ। ਬਸ ਇਹੀ ਸਮਾਂ ਸੀ ਜਦੋਂ ਮਨੁੱਖ ਖਾਣੇ ਦੀ ਭਾਲ ਤੋਂ ਰਾਹਤ ਮਿਲਣ ਕਰਕੇ ਕੁਝ ਹੋਰ ਕਰਨ ਲਈ ਉਤੇਜਿਤ ਹੋਇਆ। ਸ਼ਿਕਾਰ ਲਈ ਨਵੇਂ-ਨਵੇਂ ਔਜ਼ਾਰ ਬਣਾਉਂਦਾ, ਚਮਕਾਕ ਪੱਥਰ ਨੂੰ ਹਥੌੜੇ, ਕੁਹਾੜੀ ਅਤੇ ਭਾਲੇ ਦੇ ਤੌਰ ਉੱਤੇ ਵਰਤਦਾ ਪੱਥਰ ਘਾੜਾ ਬਣ ਗਿਆ। ਕੁਦਰਤੀ ਗੁਫਾਵਾਂ ਨੂੰ ਤਿਆਗ ਕੇ ਲੱਕੜ ਅਤੇ ਪੱਥਰਾਂ ਦੇ ਘਰਾਂ ਵਿੱਚ ਆ ਕੇ ਵਸੇਬਾ ਕਰ ਲੈਣਾ ਸਮਝਦਾਰ ਮਨੁੱਖ ਦਾ ਕਲਪਨਾ ਨੂੰ ਦਿੱਤਾ ਅਸਲੀ ਜਾਮਾ ਹੀ ਸੀ, ਜਿਸ ਨੇ ਮਨੁੱਖ ਨੂੰ ਮਹਾਬਲੀ ਜਾਣੀ ਸ੍ਰਿਸ਼ਟੀ ਦਾ ਸ਼੍ਰੋਮਣੀ ਜੀਵ ਬਣਾ ਦਿੱਤਾ। ਉਪਰੋਕਤ ਸੰਦਰਭ ਵਿੱਚ ਵਿਚਾਰ ਕੇ ਦੇਖਿਆ ਜਾਵੇ ਤਾਂ ਇਹਨਾਂ ਇਮਾਰਤਾਂ ਦੀ ਉਸਾਰੀ ਦਾ ਕਾਰਜ ਵੀ ਪੀੜ੍ਹੀ ਦਰ ਪੀੜ੍ਹੀ ਮਨੁੱਖੀ ਕੁਸ਼ਲਤਾ ਦੇ ਵੱਡੇ ਪ੍ਰਤੱਖ ਪ੍ਰਮਾਣ ਹਨ। ਰੈਡੀ। ਵਿਸ਼ਰਾਮ ਘਰ ਬੇਸ਼ੱਕ ਸਹਿਜ ਰੂਪ ਵਿੱਚ ਅਫ਼ਸਰਸ਼ਾਹੀ ਵੱਲੋਂ ਕਿਸੇ ਸਰਕਾਰੀ ਕਾਰਜ ਸਮੇਂ ਠਹਿਰ ਲਈ ਵਰਤੇ ਜਾਂਦੇ ਹਨ, ਪਰੰਤੂ ਆਮ ਲੋਕਾਂ ਵਿੱਚ ਇਹਨਾਂ ਪ੍ਰਤੀ ਧਾਰਨਾ ਅਲੱਗ ਤਰ੍ਹਾਂ ਦੀ ਹੀ ਹੈ। ਇਹ ਭੁਲੇਖਾ ਰਾਜਵੰਸ਼ੀ ਲੋਕਾਂ ਵੱਲੋਂ ਆਪਣੇ ਲਈ ਬਣਾਏ ਮਹਿਲ-ਮਾੜੀਆਂ ਜਾਂ ਉਹਨਾਂ ਵੱਲੋਂ ਬਣਾਏ ਉਹਨਾਂ ਸਥਾਨਾਂ ਤੋਂ ਹੈ, ਜਿਨ੍ਹਾਂ ਨੂੰ ਉਹ ਲੋਕ ਹਿੱਤਾਂ ਦੀ ਥਾਂ ਸਿਰਫ਼ ਅਤੇ ਸਿਰਫ਼ ਆਪਣੇ ਐਸ਼ੋ-ਆਰਾਮ ਲਈ ਹੀ ਵਰਤਦੇ ਸਨ। ਉਦਾਹਰਨ ਦੇ ਤੌਰ ਉੱਤੇ ਜੇ ਕਿਸੇ ਪਾਠਕ ਨੇ ਸਰਹਿੰਦ ਵਿਖੇ ਆਮ ਖ਼ਾਸ ਬਾਗ਼ ਘੁੰਮਿਆ ਹੋਵੇ ਤਾਂ ਬਾਦਸ਼ਾਹ ਜਹਾਂਗੀਰ ਦੀ ਬਾਦਸ਼ਾਹਤ ਉੱਥੇ ਬਣੇ ਕਮਰਿਆਂ ਨੂੰ ਦੇਖ ਕੇ ਮਾਪੀ ਜਾ ਸਕਦੀ ਹੈ, ਜਿੱਥੇ ਸਰਦੀਆਂ ਵਿੱਚ ਕਮਰੇ ਗਰਮ ਕਰਨ ਅਤੇ ਗਰਮੀਆਂ ਵਿੱਚ ਕਮਰਿਆਂ ਨੂੰ ਪਾਣੀ ਨਾਲ ਠੰਡਾ ਕਰਨ ਦੇ ਢੰਗ ਤਰੀਕੇ ਦੇਖ ਤੁਸੀਂ ਹੈਰਾਨ ਰਹਿ ਜਾਓਗੇ। ਕਿੰਨੇ ਗੁਲਾਮ ਲੋਕ ਇਸ ਕਾਰਜ ਨੂੰ ਕਿਵੇਂ ਆਪ ਅੱਗ ਅੱਗੇ ਤਪ ਕੇ ਪਸੀਨੋ-ਪਸੀਨੀ ਹੋ ਕੇ ਬਾਦਸ਼ਾਹੀ ਲੋਕਾਂ ਨੂੰ ਨਿੱਘੀ ਨੀਂਦ ਸੁਲਾਉਂਦੇ ਹੋਣਗੇ। ਇਸ ਤੋਂ ਉਲਟ ਵਿਸ਼ਰਾਮ ਘਰ ਈਸਟ ਇੰਡੀਆ ਕੰਪਨੀ ਦੀ ਦੇਣ ਹਨ, ਜਿਨ੍ਹਾਂ ਨੇ ਲੋਕ ਹਿੱਤਾਂ ਲਈ ਕੰਮ ਕਰਦਿਆਂ ਦੂਰ ਦੁਰਾਡੇ ਖੇਤਰਾਂ ਵਿੱਚ ਆਪਣੇ ਇੰਜੀਨੀਅਰਾਂ ਅਤੇ ਪ੍ਰਬੰਧਕੀ ਅਮਲੇ ਲਈ ਬਣਾਏ ਸਨ। ਇਹਨਾਂ ਇੰਜੀਨੀਅਰਾਂ ਦੀ ਹੀ ਦੇਣ ਹਨ ਉਹ ਵੱਡੇ ਪ੍ਰਾਜੈਕਟ, ਜਿਨ੍ਹਾਂ ਦੇਸ਼ ਵਿੱਚ ਭੁੱਖਮਰੀ ਵਰਗੇ ਹਾਲਾਤਾਂ ਉੱਤੇ ਕਾਬੂ ਪਾਉਣ ਹਿੱਤ ਕਾਰਜਾਂ ਨੂੰ ਨੇਪਰੇ ਚਾੜ੍ਹਿਆ। ਇਹ ਵਿਸ਼ਰਾਮ ਘਰ 1881 ਵਿੱਚ ਬਣ ਕੇ ਤਿਆਰ ਹੋਇਆ ਸੀ। ਬਿਲਕੁਲ 1882 ਵਿੱਚ ਸਰਹਿੰਦ ਨਹਿਰ ਦੇ ਉਦਘਾਟਨ ਤੋਂ ਪਹਿਲਾਂ ਇਸ ਦੀ ਵਰਤੋਂ।